ਰਵਨੀਤ ਬਿੱਟੂ ਨੂੰ ਲੈ ਕੇ ਲਗਾਤਾਰ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਵੋਟਾਂ ਕਰਾਈਆਂ ਜਾਣ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਦੂਰ ਹੋ ਸਕੇ। ਉਹਨਾਂ ਨੇ ਇੱਕ ਯਤਨ ਵੀ ਕੀਤਾ ਸੀਗਾ ਜੀ, ਕਾਰਪੋਰੇਸ਼ਨ ਦਫ਼ਤਰ ਨੂੰ ਤਾਲੇ ਲਗਾਉਣ ਪਹੁੰਚੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਇੱਕ ਮਾਮਲਾ ਦਰਜ ਹੋਇਆ ਤੇ ਅੱਜ ਲੁਧਿਆਣੇ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ। ਭਾਰਤ ਭੂਸ਼ਣ ਆਸ਼ੂ ਕਿ ਸਾਬਕਾ ਮੰਤਰੀ ਨਾਲ ਮੌਜੂਦ ਸੀ, ਉਹ ਕਹਿੰਦੇ ਲੀਡਰਸ਼ਿਪ ਨਾਲ ਸਲਾਹ ਕਰਕੇ ਫਿਰ ਅਸੀਂ ਆਪਣੀ ਗ੍ਰਿਫਤਾਰੀ ਦੇਵਾਂਗੇ ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਮੀਟਿੰਗ ਤੋਂ ਨਾਰਾਜ਼ ਹੋ ਕੇ ਜਾਂਦੇ ਹੋਏ ਵੀ ਦਿਖਾਈ ਦਿੱਤੇ ਜੀ।
ਉਹ ਜਿਹੜਾ ਕੁਝ ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਇੱਕ ਜ਼ਿੰਮੇਵਾਰ ਮੈਂਬਰ ਪਾਰਲੀਮੈਂਟ ਹੋਵੇ, ਮੈਂ ਤਾਂ ਕਹਿੰਦੇ ਉੱਥੇ ਤਾਲਾ ਮਾਰ ਦੇਣਾ। ਕੀ ਕਾਨੂੰਨ ਮੁਤਾਬਕ ਇਹ ਸਾਰਾ ਕੁਝ ਆਗਿਆ ਦਿੰਦਾ? ਰਵਨੀਤ ਸਿੰਘ ਬਿੱਟੂ ਉਸ ਸੰਸਦ ਦਾ ਮੈਂਬਰ ਹੈ ਜਿੱਥੇ ਕਾਨੂੰਨ ਬਣਦੇ ਨੇ। ਉਹ ਲੱਖ ਵਿਰੋਧਤਾ ਹੋਵੇ, ਤੁਸੀਂ ਉਹਦੇ ਖਿਲਾਫ ਸ਼ਿਕਾਇਤ ਦੇ ਦਿਓ, ਕਮਿਸ਼ਨਰ ਨੂੰ ਦੇ ਦਿਓ। ਜੇ ਤੁਹਾਨੂੰ ਲੱਗਦਾ ਕਮਿਸ਼ਨਰ ਨਹੀਂ ਤਾਂ ਮੰਤਰੀ ਨੂੰ ਦਿੱਤੀ ਜਾ ਸਕਦੀ ਹੈ, ਸੰਬੰਧਿਤ ਸੈਕਟਰੀ ਨੂੰ ਦਿੱਤੀ ਜਾ ਸਕਦੀ ਹੈ। ਪਰ ਇਹ ਕੀ ਤੁਸੀਂ ਜਾ ਕੇ ਤਾਲਾ ਮਾਰਤਾ ਤੇ ਉਹ ਤਾਂ ਫਿਰ ਵਿਘਨ ਪਾਉਣ ਲਈ ਕਾਰਵਾਈ ਬਣਦੀ ਹੋਈ ਹੈ।
ਭਾਜਪਾ ਦੀ ਕੋਰ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਚੱਲਦੇ ਲੋਕ ਸਭਾ ਨੂੰ ਲੈ ਕੇ ਉਮੀਦਵਾਰਾਂ ਦੀ ਚੋਣ ਹੋਵੇਗੀ।
ਕੇਂਦਰੀ ਪੱਧਰ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹਨਾਂ ਦੇ ਪ੍ਰਧਾਨ ਜੀ ਜਗਤ ਪ੍ਰਕਾਸ਼ ਨੱਡਾ ਤੇ ਹੋਰ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਬੀਤੀ ਸ਼ਾਮ ਦੇਰ ਤੱਕ ਇਹ ਮੀਟਿੰਗ ਚੱਲੀ। ਸਮਝਿਆ ਜਾ ਰਿਹਾ ਸੀ ਕਿ ਅੱਜ ਭਾਰਤੀ ਜਨਤਾ ਪਾਰਟੀ ਹੁਣ ਤੱਕ ਸੌ ਦੇ ਕਰੀਬ ਆਪਣੇ ਪਾਰਲੀਮੈਂਟ ਦੀਆਂ ਚੋਣਾਂ ਲਈ ਉਮੀਦਵਾਰਾਂ ਦਾ ਐਲਾਨ ਸਾਰਿਆਂ ਨਾਲੋਂ ਪਹਿਲਾਂ ਕਰ ਸਕਦੀ ਹੈ।
ਵਿਧਾਨ ਸਭਾ ਦਾ ਸੈਸ਼ਨ ਦਾ ਅੱਜ ਪਹਿਲਾ ਦਿਨ ਸੀਗਾ, ਬਜਟ ਪੇਸ਼ ਕਰਨਾ ਸੀ ਤੇ ਜਦੋਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਬੋਲ ਰਹੇ ਸੀ ਉਦੋਂ ਹੀ ਵਿਰੋਧੀ ਧਿਰ ਵੱਲੋਂ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ ਜੀ ਕਈ ਮੁੱਦਿਆਂ ਨੂੰ ਲੈ ਕੇ, ਤੇ ਜਿਸ ਤੋਂ ਬਾਅਦ ਹੁਣ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ।
ਦੇਖੋ, ਬਜਟ ਸੈਸ਼ਨ ਸ਼ੁਰੂ ਹੋਇਆ, ਅੱਜ ਤਾਂ ਰਾਜਪਾਲ ਸਾਹਿਬ ਦਾ ਭਾਸ਼ਣ ਸੀ, ਬਜਟ ਤਾਂ ਪੰਜ ਮਾਰਚ ਨੂੰ ਪੇਸ਼ ਹੋਣਾ ਹੈ। ਜਿਹੜੇ ਚੀਮਾ ਸਾਹਿਬ ਨੇ, ਵਿੱਤ ਮੰਤਰੀ ਨੇ ਪੰਜਾਬ ਦੇ, ਉਹ ਬਜਟ ਦੀ ਪਟਾਰੀ ਪੰਜ ਮਾਰਚ ਨੂੰ ਖੋਲਣਗੇ। ਅੱਜ ਤਾਂ ਰਸਮੀ ਤੌਰ ਦੇ ਉੱਤੇ ਰਾਜਪਾਲ ਸਾਹਿਬ ਵਿਧਾਨ ਸਭਾਵਾਂ ਦੇ ਵਿੱਚ ਭਾਸ਼ਣ ਪੜ੍ਹਦੇ ਹੁੰਦੇ ਆ।
ਤ੍ਰਿਣਮੂਲ ਕਾਂਗਰਸ ਵੱਲੋਂ ਵੀ ਸ਼ੰਭੂ ਬਾਰਡਰ ਦੇ ਵਿੱਚ ਜੋ ਨੌਜਵਾਨਾਂ ਦੇ ਉੱਤੇ ਉਹਨਾਂ ਦੇ ਪਾਸਪੋਰਟ ਤੇ ਵੀਜ਼ੇ ਰੱਦ ਕਰਨ ਦੀ ਗੱਲ ਕੀਤੀ ਗਈ, ਉਹਦੀ ਹਮਾਇਤ ਕੀਤੀ ਗਈ, ਉਹਨਾਂ ਨੇ ਚਿੱਠੀ ਲਿਖੀ ਹੈ।
ਗੋਖਲੇ ਸਾਹਿਬ ਮੁਤਾਬਕ ਕਹਿੰਦੇ ਇਹ ਮਨਮਰਜ਼ੀ ਨਾਲ ਅਜਿਹਾ ਕਰਨ ਦੀ ਇਜਾਜ਼ਤ ਦਿੰਦੀ ਹੈ।
ਅਜਿਹੀ ਕੋਈ ਵਿਵਸਥਾ ਨਹੀਂ ਹੈ ਕਾਨੂੰਨ 'ਚ। ਉਹ ਕਹਿੰਦੇ ਕਿ ਪੁਲਿਸ ਕੋਲ ਵਿਦੇਸ਼ ਮੰਤਰਾਲੇ ਨੂੰ ਨਜ਼ਰਅੰਦਾਜ਼ ਕਰਨ, ਵਿਦੇਸ਼ੀ ਦੂਤਾਵਾਸਾਂ ਨੂੰ ਵੀਜ਼ਾ ਰੱਦ ਕਰਨ ਲਈ ਲਿਖਣ ਦਾ ਅਧਿਕਾਰ ਨਹੀਂ ਹੈ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਜੀ ਅਰਵਿੰਦ ਕੇਜਰੀਵਾਲ, ਉਹ ਪੰਜਾਬ ਦੇ ਦੋ ਦਿਨ ਦੇ ਦੌਰੇ ਦੇ ਉੱਤੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਖਿੱਚੋਤਾਣੀ ਲੱਗੀ ਵੀ ਹੈ ਵੀ ਅਸੀਂ ਕੀ ਪੰਜਾਬ ਨੂੰ ਸੌਗਾਤ ਦੇ ਸਕਦੇ ਹਾਂ ਤਾਂ ਜੋ ਸਾਡੀ ਜਿੱਤ ਹੋ ਸਕੇ, ਤੇ ਕੱਲ੍ਹ ਉਹ ਦੋ ਦਿਨ ਦੇ ਦੌਰੇ ਦੇ ਉੱਤੇ ਕਿਹਾ ਜਾ ਰਿਹਾ ਮੁਹੱਲਾ ਕਲੀਨਿਕ ਨੇ ਹੋਰ ਖੋਲ੍ਹੇ ਜਾ ਰਹੇ ਨੇ।
ਪਹਿਲਾਂ ਮੁਹੱਲਾ ਕਲੀਨਿਕਾਂ ਦਾ ਬੜਾ ਸਵਾਲ ਆ ਰਿਹਾ ਹੈ ਕਿ ਕਿਹੜੀ ਦਵਾਈ ਇੱਥੇ ਹੈਗੀ ਹੈ, ਨਹੀਂ ਹੈਗੀ। ਉਹ ਇਹ ਜਾਣਨ ਇਹਨਾਂ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਾਣਨ। ਪਰ ਜਦੋਂ ਵੀ ਕੋਈ ਚੀਜ਼ ਦਾ ਸਮਾਗਮ ਹੁੰਦਾ ਹੈ ਤਾਂ ਇਹ ਕੇਜਰੀਵਾਲ ਸਾਹਿਬ ਨੂੰ ਬੁਲਾ ਲੈਂਦੇ ਆ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਸੁੱਖ ਵਿਲਾਸ ਹੋਟਲ ਨੂੰ ਲੈ ਕੇ ਕੀ ਵੱਡੇ ਖੁਲਾਸੇ ਕੀਤੇ ਗਏ ਸੀ ਢਿੱਲੋਂ ਸਾਹਿਬ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਵੀ ਇਹ ਸਾਰਾ ਜਵਾਬ ਹੋਊਗਾ ਵੀ ਇਹ ਸੱਚੀ ਹੈ ਜਾਂ ਝੂਠੀ ਹੈ। ਕਈ ਸਵਾਲ ਖੜੇ ਸੀ। ਕੱਲ੍ਹ ਅਰਸ਼ਦੀਪ ਕਲੇਰ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਪੋਸਟ ਡਿਲੀਟ ਕਰ ਦਿੱਤੀ ਸੀ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਸ ਹੋਟਲ ਤੇ ਨਿਸ਼ਾਨਾ ਸਾਧਿਆ। ਵਿਰੋਧੀ ਕਹਿੰਦੇ ਨੇ ਕਿ ਸਰਕਾਰ ਨਿਸ਼ਾਨੇ ਸਾਧਦੀ ਹੈ ਤੇ ਪਿੱਛੇ ਹਟ ਜਾਂਦੀ ਹੈ। ਉਧਰੋਂ ਕੁਝ ਅਕਾਲੀ ਆਗੂਆਂ ਦਾ ਮੰਨਣਾ ਹੈ ਕਿ ਜੇ ਤੁਹਾਡੇ ਕੋਲੇ ਸਾਰੇ ਸਬੂਤ ਨੇ ਫਿਰ ਕਰੋ ਕਾਰਵਾਈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਪਹਿਲੀ ਖਬਰ ਲਵਾਂਗੇ ਰਵਨੀਤ ਬਿੱਟੂ ਨੂੰ ਲੈ ਕੇ। ਲਗਾਤਾਰ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਵੋਟਾਂ ਕਰਾਈਆਂ ਜਾਣ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਦੂਰ ਹੋ ਸਕੇ। ਉਹਨਾਂ ਨੇ ਇੱਕ ਯਤਨ ਵੀ ਕੀਤਾ ਸੀਗਾ ਜੀ, ਕਾਰਪੋਰੇਸ਼ਨ ਦਫ਼ਤਰ ਨੂੰ ਤਾਲੇ ਲਗਾਉਣ ਪਹੁੰਚੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਇੱਕ ਮਾਮਲਾ ਦਰਜ ਹੋਇਆ ਤੇ ਅੱਜ ਲੁਧਿਆਣੇ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ। ਭਾਰਤ ਭੂਸ਼ਣ ਆਸ਼ੂ ਕਿ ਸਾਬਕਾ ਮੰਤਰੀ ਨਾਲ ਮੌਜੂਦ ਸੀ, ਉਹ ਕਹਿੰਦੇ ਲੀਡਰਸ਼ਿਪ ਨਾਲ ਸਲਾਹ ਕਰਕੇ ਫਿਰ ਅਸੀਂ ਆਪਣੀ ਗ੍ਰਿਫਤਾਰੀ ਦੇਵਾਂਗੇ, ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਮੀਟਿੰਗ ਤੋਂ ਨਾਰਾਜ਼ ਹੋ ਕੇ ਜਾਂਦੇ ਹੋਏ ਵੀ ਦਿਖਾਈ ਦਿੱਤੇ ਜੀ।
ਪਹਿਲੀ ਗੱਲ ਤਾਂ ਰਵਨੀਤ ਸਿੰਘ ਬਿੱਟੂ ਇੱਕ ਮੈਂਬਰ ਪਾਰਲੀਮੈਂਟ ਹੈ, ਪਹਿਲੀ ਵਾਰ ਨਹੀਂ ਤੀਜੀ ਵਾਰ। ਉਹ ਜਿਹੜਾ ਕੁਝ ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਜਾਂਦੇ ਹੈ, ਇੱਕ ਜ਼ਿੰਮੇਵਾਰ ਮੈਂਬਰ ਪਾਰਲੀਮੈਂਟ ਹੋਵੇ, ਮੈਂ ਤਾਂ ਕਹਿੰਦੇ ਉੱਥੇ ਤਾਲਾ ਮਾਰ ਦੇਣਾ। ਕੀ ਕਾਨੂੰਨ ਮੁਤਾਬਕ ਇਹ ਸਾਰਾ ਕੁਝ ਆਗਿਆ ਦਿੰਦਾ? ਰਵਨੀਤ ਸਿੰਘ ਬਿੱਟੂ ਉਸ ਸੰਸਦ ਦਾ ਮੈਂਬਰ ਹੈ ਜਿੱਥੇ ਕਾਨੂੰਨ ਬਣਦੇ ਨੇ।
ਉਹ ਲੱਖ ਵਿਰੋਧਤਾ ਹੋਵੇ, ਤੁਸੀਂ ਉਹਦੇ ਖਿਲਾਫ ਸ਼ਿਕਾਇਤ ਦੇ ਦਿਓ, ਕਮਿਸ਼ਨਰ ਨੂੰ ਦੇ ਦਿਓ। ਜੇ ਤੁਹਾਨੂੰ ਲੱਗਦਾ ਕਮਿਸ਼ਨਰ ਨਹੀਂ ਤਾਂ ਮੰਤਰੀ ਨੂੰ ਦਿੱਤੀ ਜਾ ਸਕਦੀ ਹੈ, ਸੰਬੰਧਿਤ ਸੈਕਟਰੀ ਨੂੰ ਦਿੱਤੀ ਜਾ ਸਕਦੀ ਹੈ। ਪਰ ਇਹ ਕੀ ਤੁਸੀਂ ਜਾ ਕੇ ਤਾਲਾ ਮਾਰਤਾ ਤੇ ਉਹ ਤਾਂ ਫਿਰ ਵਿਘਨ ਪਾਉਣ ਲਈ ਕਾਰਵਾਈ ਬਣਦੀ ਹੋਈ ਹੈ। ਚੰਗਾ ਹੁੰਦਾ ਉਹ ਇਹਨੂੰ ਵਿਧਾਨਕ ਤੇ ਕਾਨੂੰਨਨ ਤਰੀਕੇ ਨਾਲ ਨਜਿੱਠਦੇ। ਪਰਚਾ ਦਰਜ ਹੋ ਗਿਆ, ਪਰਚਾ ਵੀ ਪੰਜ ਦਰਜਨ ਤੋਂ ਵੱਧ ਵਿਅਕਤੀਆਂ ਦੇ ਖਿਲਾਫ ਹੋਇਆ, ਕੁਝ ਅਣਪਛਾਤੇ ਆ, ਕੁਝ ਬਾਈ ਨੇਮ ਹੈ। ਉਹ ਕਹਿੰਦੇ ਕਿ ਜਦੋਂ ਅੱਜ ਇਹਨਾਂ ਨੇ ਮੀਟਿੰਗ ਸੱਦੀ, ਪਤਾ ਲੱਗਿਆ ਕਿ ਕੁਝ ਜਿਹੜੇ ਮੰਤਰੀ ਆ ਸਾਬਕਾ ਭਾਰਤ ਭੂਸ਼ਣ ਆਸ਼ੂ, ਉਹ ਛੱਡ ਕੇ ਭੱਜ ਗਏ। ਕਹਿੰਦੇ ਕਾਂਗਰਸ ਵਰਕਰਾਂ ਦੇ ਵਿੱਚ ਤਾਂ ਅਨੁਸ਼ਾਸਨਹੀਨਤਾ ਹੀ ਬਹੁਤ ਹੈ, ਤੇ ਤੁਸੀਂ ਜਿਹੜਾ ਕੰਮ ਕਾਰਪੋਰੇਸ਼ਨ 'ਚ ਜਾ ਕੇ ਕਰਦੇ ਹੋ ਅਨੁਸ਼ਾਸਨ ਵਾਲਾ, ਕਿਉਂਕਿ ਕਹਿੰਦੇ ਰਵਨੀਤ ਸਿੰਘ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਾਲੇ ਕੁਝ ਮਤਭੇਦ ਸੀ, ਟਕਰਾਅ ਵਾਲੀ ਸਥਿਤੀ ਬਣ ਗਈ। ਬਿੱਟੂ ਨੇ ਕਿਹਾ ਕਿ ਉਹ ਪੰਜ ਮਾਰਚ ਮੰਗਲਵਾਰ ਨੂੰ ਕਮਿਸ਼ਨਰ ਪੁਲਿਸ ਦੇ ਦਫ਼ਤਰ ਜਾਣਗੇ ਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣਗੇ। ਅੱਜ ਕਹਿੰਦੇ ਆ ਕਿ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਰਕਰ ਸੱਦੇ ਹੋਏ ਸੀ ਇਹਨਾਂ ਨੇ, ਵਰਕਰਾਂ ਨੇ ਉੱਥੇ ਅਨੁਸ਼ਾਸਨਹੀਨਤਾ ਕਹਿੰਦੇ ਕਰਤੀ। ਇਹ ਕਿਹੋ ਜਿਹੇ ਨੇ, ਹਰ ਕੋਈ ਗ੍ਰਿਫਤਾਰੀ ਲਈ ਤਿਆਰ ਹੈ। ਥਾਣਾ ਕੋਤਵਾਲੀ ਪੁਲਿਸ ਨੇ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ, ਲੁਧਿਆਣਾ ਕਾਂਗਰਸ ਦੇ ਪ੍ਰਧਾਨ ਸੰਜੇ ਤਲਵਾਰ, ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਤੇ ਸੱਠ ਹੋਰਾਂ ਤੇ ਸਮੇਤ ਕੁੱਲ ਸੱਠ ਬੰਦਿਆਂ ਤੇ ਪਰਚਾ ਦਰਜ ਕੀਤਾ ਹੋਇਆ। ਇਹ ਦਰਜ ਕੀਤੇ ਗਏ ਕਹਿੰਦੇ ਕਥਿਤ ਗਲਤ ਕੇਸ ਵਿੱਚ ਅਗਲੀ ਰਣਨੀਤੀ ਬਣਾਈ ਜਾ ਰਹੀ ਹੈ। ਸੋ ਉਹ ਕਹਿੰਦੇ ਕਿ ਅਸੀਂ ਤਾਂ ਲੋਕਾਂ ਵਾਸਤੇ ਆਏ ਹਾਂ, ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ ਵਾਸਤੇ ਗੱਲ ਕਰਦੇ ਹਾਂ, ਲੋਕਾਂ ਵਾਸਤੇ, ਪਰ ਸਰਕਾਰ ਘਬਰਾਹਟ ਵਿੱਚ ਹੈ।
ਵਰਕਰਾਂ ਦੇ ਕਹਿਣ ਤੇ ਗ੍ਰਿਫਤਾਰੀਆਂ ਦਿੱਤੀਆਂ ਜਾਣਗੀਆਂ। ਸੋ ਲੁਧਿਆਣੇ ਜ਼ਿਲ੍ਹੇ ਦੀ ਕਹਿੰਦੇ ਸਾਰੀ ਦੀ ਸਾਰੀ ਕਾਂਗਰਸ ਤਿਆਰ ਹੈ, ਭਾਵੇਂ ਕਿਸੇ ਤੇ ਪਰਚਾ ਹੈ ਜਾਂ ਨਹੀਂ ਹੈ। ਸੋ ਰਵਨੀਤ ਸਿੰਘ ਬਿੱਟੂ ਤੇ ਦੂਜਿਆਂ ਦੇ ਵਿਚਕਾਰ ਇਹ ਮਾਮਲਾ ਜਿਉਂ ਦੀ ਤਿਉਂ ਚੱਲ ਰਿਹਾ।
ਜੀ। ਸੋ ਦੂਜੇ ਪਾਸੇ ਭਾਜਪਾ ਦੀ ਕੋਰ ਕਮੇਟੀ ਦੀ Meeting ਹੋ ਰਹੀ ਹੈ, ਜਿਹਦੇ ਵਿੱਚ ਚੱਲਦਿਆਂ ਲੋਕ ਸਭਾ ਨੂੰ ਲੈ ਕੇ ਉਮੀਦਵਾਰਾਂ ਦੀ ਚੋਣ ਹੋਵੇਗੀ ਜੀ।
ਦੇਖੋ, ਪਹਿਲਾਂ ਕੇਂਦਰੀ ਪੱਧਰ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹਨਾਂ ਦੇ ਪ੍ਰਧਾਨ ਜੀ ਜਗਤ ਪ੍ਰਕਾਸ਼ ਨੱਡਾ ਤੇ ਹੋਰ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਬੀਤੀ ਸ਼ਾਮ ਦੇਰ ਤੱਕ ਇਹ Meeting ਚੱਲੀ। ਸਮਝਿਆ ਜਾ ਰਿਹਾ ਸੀ ਕਿ ਅੱਜ ਭਾਰਤੀ ਜਨਤਾ ਪਾਰਟੀ ਹੁਣ ਤੱਕ ਸੌ ਦੇ ਕਰੀਬ ਆਪਣੇ ਪਾਰਲੀਮੈਂਟ ਦੀਆਂ ਚੋਣਾਂ ਲਈ ਉਮੀਦਵਾਰਾਂ ਦਾ ਐਲਾਨ ਸਾਰਿਆਂ ਨਾਲੋਂ ਪਹਿਲਾਂ ਕਰ ਸਕਦੀ ਹੈ। ਦਸ ਸਾਲ ਹੋ ਗਏ ਇਹਨਾਂ ਨੂੰ ਸੱਤਾ ਦੇ ਵਿੱਚ ਆਇਆਂ। ਇਹ ਕਿਹਾ ਗਿਆ ਸੀ ਕਿ ਉਹ ਇਹ ਗੱਲ ਕਰ ਸਕਦੇ ਆ। ਅਜੇ ਤੱਕ ਉੱਠਦਾ ਬੁੱਲ ਡਿੱਗਿਆ ਨਹੀਂ ਤੇ ਸਾਰੇ ਬਾਰ-ਬਾਰ ਬਾਰ-ਬਾਰ ਇਸੇ ਗੱਲ ਨੂੰ ਦੁਹਰਾ ਰਹੇ ਨੇ, ਕਦੋਂ ਇਹ ਉੱਠਦਾ ਬੁੱਲ ਡਿੱਗਦਾ। ਮੈਂ ਮਹਿਸੂਸ ਕਰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਵੀ ਹੈ ਉਹ ਤੁਰੰਤ ਪੱਧਰ ਦੇ ਉੱਤੇ ਕੋਈ ਵੀ ਫੈਸਲਾ ਲੈਣ, ਦੂਜਿਆਂ ਨਾਲੋਂ ਪਹਿਲਾਂ ਮੱਲ ਮਾਰ ਸਕਦੇ ਆ। ਤੇ ਦੂਜੇ ਪਾਸੇ ਪੰਜਾਬ ਭਾਰਤੀ ਜਨਤਾ ਪਾਰਟੀ ਦੀ ਸੁਨੀਲ ਜਾਖੜ ਸਾਹਿਬ ਦੀ ਅਗਵਾਈ ਵਿੱਚ ਕੋਰ ਕਮੇਟੀ ਦੀ ਚੰਡੀਗੜ੍ਹ 'ਚ ਵੀ Meeting ਚੱਲ ਰਹੀ ਹੈ। ਮਸਲਾ ਤਾਂ ਚਾਰੇ ਪਾਸੇ ਇਹਨਾਂ ਲੋਕ ਸਭਾ ਦੀਆਂ ਚੋਣਾਂ ਦਾ ਹੀ ਹੈ। ਜਿਹੜੀ ਪਾਰਟੀ ਸੱਤਾ ਹੰਢਾਈ ਹੋਵੇ ਦਸ ਸਾਲ, ਉਹ ਪਾਰਟੀ ਆਪਣੇ ਉਮੀਦਵਾਰ ਐਲਾਨਣ ਦੇ ਵਿੱਚ ਦੇਰੀ ਕਰ ਰਹੀ ਹੋਵੇ ਤੇ ਕਹਿੰਦੇ ਤਾਂ ਇਹ ਹੈ ਕਿ ਤਿੰਨ ਸੌ ਸੱਤਰ ਜਾਂ ਚਾਰ ਸੌ ਤੋਂ ਪਾਰ ਆ ਸਾਡਾ ਤਾਂ ਕੰਮ। ਇਹਦਾ ਮਤਲਬ ਇਹ ਇਹ ਜਿਹਨੂੰ ਮਰਜ਼ੀ ਟਿੱਕ ਦੇਣ, ਜਿਹਨੂੰ ਮਰਜ਼ੀ ਬਣਾ ਦੇਣ, ਉਹ ਤਾਂ ਫਿਰ ਜਿੱਤੇ ਹੀ ਹੈ। ਸੋ ਇਹਦੇ ਬਾਵਜੂਦ ਇਹ ਗੱਲ ਨਹੀਂ, ਅੰਦਰ ਖਾਤੇ ਇਹਨਾਂ ਦੇ ਧੁੜਕੂ ਬਹੁਤ ਹੈ, ਕਾਫੀ ਜ਼ਿਆਦਾ ਇਹ ਹਿੱਲੇ ਹੋਏ ਨੇ। ਨਹੀਂ ਤਾਂ ਹੁਣ ਤੱਕ ਉਮੀਦਵਾਰਾਂ ਦੀ ਸੂਚੀ ਸਭ ਤੋਂ ਪਹਿਲਾਂ ਜਾਰੀ ਕਰ ਦਿੰਦੇ। ਭਾਰਤੀ ਜਨਤਾ ਪਾਰਟੀ ਦੀ ਭਾਵੇਂ ਇਕਾਈ ਹੋਵੇ ਨੈਸ਼ਨਲ ਪੱਧਰ ਦੀ, ਕੌਮੀ ਪੱਧਰ ਦੀ ਜਾਂ ਸੂਬਾ ਪੱਧਰ ਦੀ, ਇਹ ਤੁਰੰਤ ਪੱਧਰ ਦੇ ਉੱਤੇ ਇਹਨਾਂ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਇਹ ਕੰਮ ਕਰ ਦੇਣੇ ਚਾਹੀਦੇ ਹੈ। ਔਰ ਉਮੀਦਵਾਰਾਂ ਦੀ ਚੋਣ ਦੇ ਵਿੱਚ ਜੇ ਪਹਿਲ ਕਦਮੀ ਕਰਦੇ ਆ, ਆਮ ਤੌਰ ਤੇ ਜਿਹੜੇ ਮੈਦਾਨ 'ਚ ਪਹਿਲਾਂ ਆ ਜਾਂਦੇ ਆ, ਉਹਨਾਂ ਨੂੰ ਉਹਦਾ ਸਿਆਸੀ ਤੌਰ ਤੇ ਫਾਇਦਾ ਵੀ ਮਿਲ ਜਾਂਦਾ ਹੈ।
ਜੀ। ਸੋ ਦੂਜੇ ਪਾਸੇ ਵਿਧਾਨ ਸਭਾ ਦਾ ਸੈਸ਼ਨ ਦਾ ਅੱਜ ਪਹਿਲਾ ਦਿਨ ਸੀਗਾ, ਬਜਟ ਪੇਸ਼ ਕਰਨਾ ਸੀ ਤੇ ਜਦੋਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਬੋਲ ਰਹੇ ਸੀ ਉਦੋਂ ਹੀ ਵਿਰੋਧੀ ਧਿਰ ਵੱਲੋਂ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ ਜੀ ਕਈ ਮੁੱਦਿਆਂ ਨੂੰ ਲੈ ਕੇ, ਤੇ ਜਿਸ ਤੋਂ ਬਾਅਦ ਹੁਣ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ।
ਦੇਖੋ, ਬਜਟ ਸੈਸ਼ਨ ਸ਼ੁਰੂ ਹੋਇਆ, ਅੱਜ ਤਾਂ ਰਾਜਪਾਲ ਸਾਹਿਬ ਦਾ ਭਾਸ਼ਣ ਸੀ, ਬਜਟ ਤਾਂ ਪੰਜ ਮਾਰਚ ਨੂੰ ਪੇਸ਼ ਹੋਣਾ ਹੈ। ਜਿਹੜੇ ਚੀਮਾ ਸਾਹਿਬ ਨੇ, ਵਿੱਤ ਮੰਤਰੀ ਨੇ ਪੰਜਾਬ ਦੇ, ਉਹ ਬਜਟ ਦੀ ਪਟਾਰੀ ਪੰਜ ਮਾਰਚ ਨੂੰ ਖੋਲਣਗੇ। ਅੱਜ ਤਾਂ ਰਸਮੀ ਤੌਰ ਦੇ ਉੱਤੇ ਰਾਜਪਾਲ ਸਾਹਿਬ ਵਿਧਾਨ ਸਭਾਵਾਂ ਦੇ ਵਿੱਚ ਭਾਸ਼ਣ ਪੜ੍ਹਦੇ ਹੁੰਦੇ ਆ, ਰਾਸ਼ਟਰਪਤੀ ਸਾਹਿਬਾਂ ਸੰਸਦ ਦੇ ਵਿੱਚ ਭਾਸ਼ਣ ਪੜ੍ਹਦੇ ਆ। ਇਹ ਭਾਸ਼ਣ ਰਾਜ ਕਰਦੀ ਪਾਰਟੀ ਜਿਹਦੀ ਸਰਕਾਰ ਹੈ ਉਹਨਾਂ ਵੱਲੋਂ ਬਣਾਇਆ ਹੁੰਦਾ ਹੈ ਕਿ ਅਸੀਂ ਇਹ ਲਿਖ ਕੇ ਦਿੰਦੇ ਨੇ, ਤੇ ਰਾਜਪਾਲ ਸਾਹਿਬ ਤਾਂ ਮੇਰੀ ਸਰਕਾਰ ਜਾਂ ਮਾਈ ਗਵਰਨਮੈਂਟ। ਇੱਕ ਵਾਰ ਤਕਰਾਰ ਵੀ ਹੋ ਗਿਆ ਸੀਗਾ ਬਾਜਵਾ ਸਾਹਿਬ ਦਾ, ਤੇ ਇਹ ਮੁੱਖ ਮੰਤਰੀ Bhagwant Mann ਉੱਠੇ, ਉਹ ਕਹਿੰਦੇ ਰਾਜਪਾਲ ਸਾਹਿਬ ਤੁਸੀਂ ਇਹ ਨਹੀਂ ਕਹਿ ਸਕਦੇ, ਤੁਹਾਨੂੰ ਮਾਈ ਗਵਰਨਮੈਂਟ ਕਹਿਣਾ ਹੀ ਪਵੇਗਾ। ਸੋ ਇਹ ਹੰਗਾਮੇ ਭਰਪੂਰ ਹੋ ਗਿਆ। ਉਹਦਾ ਸਭ ਤੋਂ ਮੁੱਖ ਕਾਰਨ ਕਿ ਜਿਹੜਾ ਕਿਸਾਨਾਂ ਦੇ ਨਾਲ ਹਰਿਆਣੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਆਗੂ ਤਾਂ ਇਹ ਕਹਿੰਦੇ ਆ ਕਿ Bhagwant Mann ਪੰਜਾਬ ਦੇ ਮੁੱਖ ਮੰਤਰੀ ਥੋੜੀ ਨੇ, ਇਹ ਤਾਂ ਕੇਂਦਰ ਦੀ ਨੁਮਾਇੰਦਗੀ ਕਰਦੇ ਆ। ਕਦੇ ਕਹਿੰਦੇ ਆ ਮੈਂ ਤਾਂ ਸਾਲਸ ਪਰਾਂ ਕਰ ਰਿਹਾ ਹਾਂ, ਕਦੇ ਕਹਿੰਦੇ ਨੇ ਮੈਂ ਤਾਂ ਇਹਨਾਂ ਦੇ ਨਾਲ ਸਮਝੌਤਾ ਕਰਾ ਰਿਹਾ। ਕਈ ਮਾਮਲਿਆਂ ਨੂੰ ਲੈ ਕੇ ਇੱਥੋਂ ਤੱਕ ਕਿ ਸ਼ੁਭਕਰਨ, ਪ੍ਰਿਤਪਾਲ ਤੇ ਹੋਰ ਮਾਮਲਿਆਂ ਨੂੰ ਲੈ ਕੇ ਮਾਮਲਾ ਉੱਠਿਆ ਕਿ ਸ਼ੁਭਕਰਨ ਦੇ ਗੋਲੀ ਵੱਜੀ, ਤੁਸੀਂ ਅੱਠ ਦਿਨ ਕਿਉਂ ਲਾਤੇ ਐਫ ਆਈ ਆਰ ਦਰਜ ਕਰਦੇ ਤੇ ਫੇਰ ਐਫ ਆਈ ਆਰ, ਜੇ ਜ਼ੀਰੋ ਐਫ ਆਈ ਆਰ ਹੀ ਦਰਜ ਕਰਨੀ ਸੀ ਪਹਿਲੇ ਦਿਨ ਕਰਦੇ। ਹੁਣ ਤੱਕ ਤਾਂ ਮੁੱਖ ਮੰਤਰੀ ਇਹ ਕਹਿੰਦੇ ਰਹੇ ਪਹਿਲਾਂ ਅਸੀਂ ਪੋਸਟਮਾਰਟਮ ਕਰਾਵਾਂਗੇ ਫੇਰ ਕੇਸ ਦਰਜ ਕਰਾਂਗੇ, ਉਲਟ ਕੰਗਾ ਹੋਏ ਨੂੰ।
ਸੋ ਵਿਰੋਧੀ ਧਿਰ ਨੇ ਹੰਗਾਮਾ ਜਾਰੀ ਰੱਖਿਆ। ਰਾਜਪਾਲ ਸਾਹਿਬ ਵੀ ਕਹਿੰਦੇ ਰਹੇ ਕਿ ਤੁਹਾਨੂੰ ਬੋਲਣ ਦਾ ਮੌਕਾ ਮਿਲੂਗਾ, ਤੁਸੀਂ ਚੁੱਪ ਰਹੋ, ਰਸਮੀ ਤੌਰ ਦੇ ਉੱਤੇ ਮੈਨੂੰ ਭਾਸ਼ਣ ਦੇ ਲੈਣ ਦਿਓ। ਕਿਸੇ ਨੇ ਗੱਲ ਨਾ ਸੁਣੀ। ਮੈਂ ਅਕਸਰ ਕਹਿੰਦਾ ਕਿ ਇਹ ਤਾਂ ਮੱਛੀ ਮਾਰਕੀਟ ਦੇ ਨਾਲੋਂ ਵੀ ਮਾੜੀ ਸਥਿਤੀ 'ਚ ਇਹਨਾਂ ਰਾਜਸੀ ਆਗੂਆਂ ਨੇ ਇਹਨਾਂ ਨੂੰ ਬਣਾਤਾ। ਇਹ ਲੋਕਤੰਤਰ ਦੇ ਮੰਦਰ ਲੋਕਤੰਤਰ ਵਾਲੇ ਨਹੀਂ ਰਹੇ। ਕੋਈ ਸਮਾਂ ਹੁੰਦਾ ਸੀ ਜਦੋਂ ਆਗੂਆਂ ਦੀਆਂ ਤਕਰੀਰਾਂ ਸੁਣ ਕੇ, ਬਹਿਸ ਸੁਣ ਕੇ ਸੁਣਨ ਵਾਲੇ ਨੂੰ ਵੀ ਸਵਾਦ ਆਉਂਦਾ ਸੀ, ਪਰ ਇਹਨਾਂ ਲੋਕਾਂ ਨੇ ਉਹ ਤੰਤਰ ਰੱਖਿਆ ਨਹੀਂ। ਜੀ
ਜੀ। ਸੋ ਨਾਲ ਹੀ ਗੱਲ ਕਰਦਾ ਢਿੱਲੋਂ ਸਾਹਿਬ, ਤ੍ਰਿਣਮੂਲ ਕਾਂਗਰਸ ਦੇ ਵੱਲੋਂ ਵੀ ਸ਼ੰਭੂ ਬਾਰਡਰ ਦੇ ਵਿੱਚ ਜੋ ਨੌਜਵਾਨਾਂ ਦੇ ਉੱਤੇ ਉਹਨਾਂ ਦੇ ਪਾਸਪੋਰਟ ਤੇ ਵੀਜ਼ੇ ਰੱਦ ਕਰਨ ਦੀ ਗੱਲ ਕੀਤੀ ਗਈ, ਉਹਦੀ ਹਮਾਇਤ ਕੀਤੀ ਗਈ, ਉਹਨਾਂ ਨੇ ਚਿੱਠੀ ਲਿਖੀ ਹੈ ਜੀ।
ਬੁਲਾਰੇ ਨੇ ਜੀ ਕੌਮੀ ਪੱਧਰ ਦੇ ਤ੍ਰਿਣਮੂਲ ਕਾਂਗਰਸ ਦੇ ਸਾਕੇਤ ਗੋਖਲੇ, ਜਿਹੜਾ ਹਰਿਆਣੇ ਦਾ ਇੱਕ ਡੀਐਸਪੀ ਹੈ ਜੋਗਿੰਦਰ ਸ਼ਰਮਾ, ਤੇ ਉੱਥੋਂ ਦਾ ਜਿਹੜਾ ਐਸਪੀ ਹੈ ਜਸ਼ਨਦੀਪ ਰੰਧਾਵਾ। ਰੰਧਾਵਾ ਸਾਹਿਬ ਨੂੰ ਚਿੱਠੀ ਲਿਖੀ ਹੈ ਗੋਖਲੇ ਸਾਹਿਬ ਨੇ ਕਿ ਤੁਸੀਂ ਕਿਹਾ ਅਸੀਂ ਕਿਸਾਨਾਂ ਜਿਹੜੇ ਉੱਥੇ ਸੰਘਰਸ਼ ਕਰਨ ਆਏ ਨੇ ਉਹਨਾਂ ਦੇ ਵੀਜ਼ੇ ਰੱਦ ਕਰ ਦਿਆਂਗੇ, ਉਹਨਾਂ ਦੇ ਪਾਸਪੋਰਟ ਰੱਦ ਕਰ ਦਿਆਂਗੇ। ਗੋਖਲੇ ਸਾਹਿਬ ਕਹਿੰਦੇ ਕਿ ਇਹ ਕਦਮ ਚੁੱਕ ਰਹੀ ਹੈ ਤੇ ਹਾਸੋਹੀਣਾ ਸਟੈਂਡ ਹੈ। ਗੋਖਲੇ ਸਾਹਿਬ ਮੁਤਾਬਕ ਕਹਿੰਦੇ ਇਹ ਮਨਮਰਜ਼ੀ ਨਾਲ ਅਜਿਹਾ ਕਰਨ ਦੀ ਇਜਾਜ਼ਤ ਦਿੰਦੀ ਹੈ, ਅਜਿਹੀ ਕੋਈ ਵਿਵਸਥਾ ਨਹੀਂ ਹੈ ਕਾਨੂੰਨ 'ਚ। ਉਹ ਕਹਿੰਦੇ ਕਿ ਪੁਲਿਸ ਕੋਲ ਵਿਦੇਸ਼ ਮੰਤਰਾਲੇ ਨੂੰ ਨਜ਼ਰਅੰਦਾਜ਼ ਕਰਨ, ਵਿਦੇਸ਼ੀ ਦੂਤਾਵਾਸਾਂ ਨੂੰ ਵੀਜ਼ਾ ਰੱਦ ਕਰਨ ਲਈ ਲਿਖਣ ਦਾ ਅਧਿਕਾਰ ਨਹੀਂ ਹੈ, ਖਾਸ ਕਰਕੇ ਜਦੋਂ ਵੀਜ਼ਾ ਦੇਣਾ ਭਾਰਤੀ ਅਧਿਕਾਰੀਆਂ ਦੇ ਅਧਿਕਾਰ ਖੇਤਰ 'ਚ ਨਹੀਂ, ਤੇ ਤੁਸੀਂ ਰੱਦ ਕਿਵੇਂ ਕਰ ਦਿਓਗੇ? ਉਹ ਕਹਿੰਦੇ ਮੈਂ ਕਿਸਾਨਾਂ ਵਿਰੁੱਧ ਕੀਤੀ ਜਾ ਰਹੀ ਗੈਰ ਕਾਨੂੰਨੀ ਤੇ ਮਨਮਾਨੀ ਕਾਰਵਾਈ ਦੀ ਜਾਣਕਾਰੀ ਮੰਗੀ ਹੈ ਕਿ ਦੱਸੋ ਮੈਨੂੰ ਕਿਹੜੇ ਕਾਨੂੰਨ ਤਹਿਤ ਤੁਸੀਂ ਦਰਜ ਕਰੋਗੇ। ਕੋਈ ਧਾਰਾ ਦੋ ਦੀ ਗੱਲ ਕਰਦੇ ਆ ਪਾਸਪੋਰਟ ਦੀ ਉਹ।
ਇਹ ਜੋਗਿੰਦਰ ਸ਼ਰਮਾ ਨੇ ਉੱਥੋਂ ਦੇ ਡੀਐਸਪੀ, ਕਹਿੰਦੇ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੀ ਹੈ, ਇਸ ਨਾਲ ਕੋਈ ਫਰਕ ਨਹੀਂ ਪੈਣਾ, ਕੋਈ ਪ੍ਰਤੀਕਿਰਿਆ ਦੇ ਰਿਹਾ ਹੈ, ਪੁਲਿਸ ਪਾਸਪੋਰਟ ਐਕਟ ਤਹਿਤ ਕਾਰਵਾਈ ਕਰ ਰਹੀ ਹੈ, ਕਹਿੰਦੇ ਹੈ ਸ਼ਰਮਾ ਸਾਹਿਬ। ਤੇ ਗੋਖਲੇ ਸਾਹਿਬ ਨੇ ਕਿਹਾ ਕਿ ਸ਼੍ਰੀਮਾਨ ਜੀ ਤੁਹਾਡੇ ਕੋਲ ਤਾਂ ਅਧਿਕਾਰ ਹੀ ਨਹੀਂ। ਦੋ ਹਜ਼ਾਰ ਕਿਲੋਮੀਟਰ ਤੋਂ ਗੋਖਲੇ ਸਾਹਿਬ ਤਾਂ ਆ ਉਤਰੇ, ਜਿਹੜੇ ਰਾਜ ਦੇ ਕਿਸਾਨਾਂ ਵਾਸਤੇ ਕੀਤਾ ਜਾ ਰਿਹਾ ਹੈ, ਮੁੱਖ ਮੰਤਰੀ ਤੋਂ ਲੈ ਕੇ ਕਿਸੇ ਐਮਐਲਏ ਤੱਕ, ਕਿਸੇ ਕਾਨੂੰਨਨ ਮਾਹਰ ਤੱਕ, ਇਹਨਾਂ ਨੇ ਇਹ ਸਵਾਲ ਕਿਉਂ ਨਹੀਂ ਚੱਕਿਆ? ਕਿਸੇ ਕਿਸਾਨ ਜਥੇਬੰਦੀ ਵਾਲੇ ਨੇ ਵੀ ਨਹੀਂ ਚੱਕਿਆ। ਇੱਥੋਂ ਪਤਾ ਲੱਗਦਾ ਹੈ ਇਹਨਾਂ ਨੂੰ ਕਿੰਨੀ ਕੁ ਜਾਣਕਾਰੀ ਹੈ ਸਾਡੇ ਸੰਵਿਧਾਨ ਦੀ। ਤੇ ਦੂਜੀ ਇਹ ਜੋਗਿੰਦਰ ਸ਼ਰਮਾ ਜੀ ਇਹ ਵੀ ਦੱਸ ਦਿਓ ਕਿ ਸੰਘਰਸ਼ ਕਰਨਾ ਭਾਰਤ ਦਾ ਸੰਵਿਧਾਨ ਆਗਿਆ ਦਿੰਦਾ ਹੈ। ਤੁਸੀਂ ਖਾਲਿਸਤਾਨ ਹਊਆ ਬਣਾ ਕੇ ਰੱਖਤਾ। ਭਾਰਤ ਦਾ ਸੁਪਰੀਮ ਕੋਰਟ ਕਹਿੰਦਾ ਕਿ ਸੰਵਿਧਾਨਕ ਦਾਇਰੇ ਵਿੱਚ ਰਹਿ ਕੇ ਖਾਲਿਸਤਾਨ ਦੀ ਗੱਲ ਕਰਨਾ ਵੀ ਜਾਇਜ਼ ਹੈ। ਤੁਸੀਂ ਕਰਦੇ ਕੀ ਪਏ ਹੋ? ਇਹ ਚੀਜ਼ਾਂ ਜੇ ਗੋਖਲੇ ਸਾਹਿਬ ਕੱਢ ਲਿਆਏ ਤੇ ਸਾਡੇ ਵਾਲਿਆਂ ਦੇ ਪੱਲੇ ਕਿਉਂ ਨਾ ਆਈਆਂ? ਇਹ ਵੀ ਸਵਾਲ ਨੇ। ਤੇ ਵਿਰੋਧੀ ਧਿਰ ਕਾਂਗਰਸ ਨੇ ਬਥੇਰਾ ਰੌਲਾ ਪਾਇਆ ਵਿਧਾਨ ਸਭਾ 'ਚ, ਇਹ ਸਵਾਲ ਉਹਨਾਂ ਨੇ ਕਿਉਂ ਨਾ ਕੀਤਾ? ਅਕਾਲੀ ਦਲ, ਚਲੋ ਭਾਰਤੀ ਜਨਤਾ ਪਾਰਟੀ ਨੂੰ ਤਾਂ ਛੱਡ ਦਿੰਦੇ ਆ, ਇਹਨਾਂ ਲੋਕਾਂ ਨੂੰ ਵੀ ਇਹ ਸਵਾਲ ਕਰਨੇ ਚਾਹੀਦੇ ਆ। ਇਹਦਾ ਮਤਲਬ ਪਤਾ ਲੱਗ ਗਿਆ ਇਹ ਲੋਕ ਕਿੰਨੀ ਕੁ ਜਾਣਕਾਰੀ ਰੱਖਦੇ ਆ ਜਾਂ ਕਿੰਨਾ ਕੁ ਪੜ੍ਹਦੇ ਆ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਜੀ ਅਰਵਿੰਦ ਕੇਜਰੀਵਾਲ, ਉਹ ਪੰਜਾਬ ਦੇ ਦੋ ਦਿਨ ਦੇ ਦੌਰੇ ਦੇ ਉੱਤੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਖਿੱਚੋਤਾਣੀ ਲੱਗੀ ਵੀ ਹੈ ਵੀ ਅਸੀਂ ਕੀ ਪੰਜਾਬ ਨੂੰ ਸੌਗਾਤ ਦੇ ਸਕਦੇ ਹਾਂ ਤਾਂ ਜੋ ਸਾਡੀ ਜਿੱਤ ਹੋ ਸਕੇ। ਤੇ ਕੱਲ੍ਹ ਉਹ ਦੋ ਦਿਨ ਦੇ ਦੌਰੇ ਦੇ ਉੱਤੇ ਕਿਹਾ ਜਾ ਰਿਹਾ ਮੁਹੱਲਾ ਕਲੀਨਿਕ ਨੇ ਹੋਰ ਖੋਲ੍ਹੇ ਜਾ ਰਹੇ ਨੇ ਜੀ।
ਦੇਖੋ, ਜਿਹੜਾ ਪਹਿਲਾ ਮੁਹੱਲਾ ਕਲੀਨਿਕਾਂ ਦਾ ਬੜਾ ਸਵਾਲ ਆ ਰਿਹਾ ਹੈ ਕਿ ਕਿਹੜੀ ਦਵਾਈ ਇੱਥੇ ਹੈਗੀ ਹੈ ਨਹੀਂ ਹੈਗੀ, ਉਹ ਇਹ ਜਾਣਨ ਇਹਨਾਂ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਾਣਨ। ਪਰ ਜਦੋਂ ਵੀ ਕੋਈ ਚੀਜ਼ ਦਾ ਸਮਾਗਮ ਹੁੰਦਾ ਹੈ ਤਾਂ ਇਹ ਕੇਜਰੀਵਾਲ ਸਾਹਿਬ ਨੂੰ ਬੁਲਾ ਲੈਂਦੇ ਆ। ਦੋ ਦਿਨਾਂ ਦਾ ਸਮਾਗਮ ਹੈ, ਸ਼ਨੀਵਾਰ ਨੂੰ ਜਲੰਧਰ ਪਹੁੰਚ ਰਹੇ ਨੇ। ਉਦੋਂ ਬਾਅਦ ਉਹ ਕਹਿੰਦੇ ਇੱਕ ਸੌ ਪੰਜਾਹ ਮੁਹੱਲਾ ਕਲੀਨਿਕ ਹੋਰ ਜਿਹੜੇ ਆ ਉਹ ਸੌਂਪਣਗੇ ਪੰਜਾਬ ਨੂੰ। ਅਸਲ ਦੇ ਵਿੱਚ ਇੱਕ ਅਧਿਕਾਰੀ ਨੇ ਲਖਵੀਰ ਸਿੰਘ, ਪਤਾ ਲੱਗਿਆ ਕਿ ਉਹਨਾਂ ਨੇ ਅਸਤੀਫਾ ਦੇਤਾ, ਬੜੇ ਧੜੱਲੇਦਾਰ ਅਧਿਕਾਰੀ ਹੈ, ਤੇ ਉਹਨਾਂ ਨੂੰ ਇਹ ਹੁਸ਼ਿਆਰਪੁਰ ਲੋਕ ਸਭਾ ਤੋਂ ਉਮੀਦਵਾਰ ਬਣਾਉਣਾ ਚਾਹੁੰਦੇ ਆ। ਲਖਵੀਰ ਸਿੰਘ ਜੀ ਜੀ ਸਦਕੇ ਉਮੀਦਵਾਰ ਇਹਨਾਂ ਦੇ ਬਣਨ, ਪਰ ਥੋੜਾ ਜਿਹਾ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਪੁੱਛ ਲੈਣ ਕਿ ਤੁਹਾਡਾ ਹੁਣ ਤੱਕ ਦਾ ਸਿਆਸੀ ਤਜਰਬਾ ਦੋ ਸਾਲ ਦਾ ਕੀ ਰਿਹਾ ਹੈ
ਜੀ।
ਸੋ ਲੋਕ ਸਭਾ ਚੋਣਾਂ ਦੇ ਵਿੱਚ ਕਿਵੇਂ ਕਿਵੇਂ ਕਿਹੜੀ ਪਾਰਟੀ ਨੇ, ਕਿਉਂਕਿ ਹੁਣ ਅੱਡ ਅੱਡ ਲੜਨਾ ਇਹਨਾਂ ਨੇ, ਸੋ ਦੇਖਦੇ ਹਾਂ ਇਹਦੇ ਵਿੱਚ ਅੱਗੇ ਜਾ ਕੇ ਕੀ ਬਣਦਾ ਹੈ।
ਜੀ। ਸੋ ਦੂਜੇ ਪਾਸੇ ਯੂ ਐਸ ਏ ਦੇ ਵਿੱਚ Ragi Singh ਦੀ ਗੁਰਦੁਆਰੇ ਦੇ ਬਾਹਰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ।
ਰਾਜ ਸਿੰਘ ਨਾਂ ਦਾ ਇਹ ਰਾਗੀ ਹੈ, ਇੱਕ ਸਿੱਖ ਕੀਰਤਨ ਸਮੂਹ ਦਾ ਹਿੱਸਾ ਹੈ, ਜਥਾ ਹੈ। ਉਹਦੀ ਸ਼ਨੀਵਾਰ ਪਤਾ ਲੱਗਿਆ ਕਿ ਚੌਵੀ ਫਰਵਰੀ ਨੂੰ ਅਮਰੀਕਾ ਦੇ ਅਲਬਾਮਾ ਰਾਜ ਦੇ ਸੇਲਮਾ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਗੋਲੀਆਂ ਮਾਰ ਕੇ ਕਤਲ ਕਰਤਾ। ਰਾਜ ਸਿੰਘ ਉਰਫ ਗੋਲਡੀ ਯੂਪੀ ਦੇ ਬਿਜਨੌਰ ਜ਼ਿਲ੍ਹੇ ਦੇ ਪਿੰਡ ਟਾਂਡਾ ਸਾਹੂਵਾਲਾ ਦਾ ਰਹਿਣ ਵਾਲਾ ਹੈ। ਉਹ ਇੱਕ ਰਾਗੀ ਹੈ ਜੋ ਡੇਢ ਸਾਲ ਤੋਂ ਆਪਣੇ ਸੰਗੀਤਕ ਗਰੁੱਪ ਨਾਲ ਅਮਰੀਕਾ ਵਿੱਚ ਗਿਆ ਸੀ। ਇਹ ਗੋਲਡੀ ਗੁਰਦੁਆਰੇ ਦੇ ਬਾਹਰ ਖੜਾ ਸੀ, ਅਣਪਛਾਤਿਆਂ ਨੇ ਆ ਕੇ ਉਹਦੇ ਪੇਟ ਵਿੱਚ ਗੋਲੀਆਂ ਮਾਰਤੀਆਂ, ਉਹਦੀ ਮੌਤ ਹੋ ਗਈ। ਉਹਦੇ ਜੀਜਾ ਗੁਰਦੀਪ ਸਿੰਘ ਨੇ ਇੱਕ ਅਖਬਾਰ ਦੇ ਹਵਾਲੇ ਨਾਲ ਕਿਹਾ ਕਿ ਸਾਨੂੰ ਰਿਸ਼ਤੇਦਾਰਾਂ ਦੁਆਰਾ ਘਟਨਾ ਬਾਰੇ ਸੂਚਿਤ ਕੀਤਾ ਗਿਆ, ਪੰਜ ਦਿਨ ਹੋ ਗਏ, ਉਹਦਾ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ। ਵਧੇਰੇ ਜਾਣਕਾਰੀ ਲਈ ਗੁਰਦੁਆਰਾ ਕਮੇਟੀ ਨਾਲ ਸੰਪਰਕ ਅਸੀਂ ਕਰ ਰਹੇ ਹਾਂ। ਉਹ ਕਹਿੰਦੇ ਕਿ ਸਾਡੀ ਮਦਦ ਕਰ ਰਹੇ ਨੇ ਭਾਵੇਂ ਕਮੇਟੀ ਵਾਲੇ, ਅਸੀਂ ਸਰਕਾਰ ਨੂੰ ਉੱਥੋਂ ਦੀ ਨੂੰ ਬੇਨਤੀ ਕਰਦੇ ਹਾਂ ਤੇ ਨਾਲ ਇੱਥੋਂ ਵਾਲੀ ਨੂੰ, ਸਾਨੂੰ ਮਦਦ ਕਰੋ। ਅਸੀਂ ਕਾਤਲਾਂ ਦੀ ਗ੍ਰਿਫਤਾਰੀ ਲਈ ਵੀ ਅਪੀਲ ਕੀਤੀ ਹੈ। ਪਤਾ ਲੱਗਿਆ ਕਿ ਹੋ ਸਕਦਾ ਇਹ Ragi Singh ਨਫ਼ਰਤੀ ਅਪਰਾਧ ਕਰਕੇ ਸ਼ਿਕਾਰ ਹੋਇਆ ਹੋਵੇ। ਸਿੰਘ ਦੇ ਕਤਲ ਦੇ ਪਿੱਛੇ ਸਹੀ ਮਕਸਦ ਦਾ ਪਤਾ ਨਹੀਂ ਲੱਗ ਸਕਿਆ। ਸੇਲਮਾ ਆਧਾਰਿਤ ਨਿਊਜ਼ ਆਊਟਲੈਟ ਜੀ ਰਾਈਟ ਮੁਤਾਬਕ ਸੇਲਮਾ ਪੁਲਿਸ ਕਹਿ ਰਹੀ ਹੈ ਕਿ ਰਾਜ ਸਿੰਘ ਦੀ ਹੱਤਿਆ ਪਿੱਛੇ ਨਸਲੀ ਪ੍ਰੇਰਨਾ, ਨਸਲੀ ਨਫ਼ਰਤ, ਇਹਦਾ ਅਜੇ ਤੱਕ ਤਾਂ ਕੋਈ ਸੰਕੇਤ ਜਾਂ ਸਬੂਤ ਸਾਡੇ ਕੋਲ ਨਹੀਂ ਆਇਆ। ਉਹਨਾਂ ਨੇ ਸਾਰਜੈਂਟ ਕਾਲੇਬ ਗਾਰਸੀਆ ਦਾ ਵੀ ਹਵਾਲਾ ਦਿੱਤਾ ਹੈ। ਦੇਖੋ, ਹੁਣ ਜਦੋਂ ਇਹਦੀ ਪੜਤਾਲ ਹੋਵੇਗੀ, ਜਾਂਚ ਮੁਕੰਮਲ ਹੋਵੇਗੀ, ਉਦੋਂ ਬਾਅਦ ਪਤਾ ਲੱਗੇਗਾ ਅਸਲ ਦੇ ਵਿੱਚ ਇਹ ਕਿਹੜੇ ਪਾਸੇ ਨੂੰ ਜਾ ਰਿਹਾ ਕੰਮ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਸੁੱਖ ਵਿਲਾਸ ਹੋਟਲ ਨੂੰ ਲੈ ਕੇ ਕੀ ਵੱਡੇ ਖੁਲਾਸੇ ਕੀਤੇ ਗਏ ਸੀ ਢਿੱਲੋਂ ਸਾਹਿਬ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਵੀ ਇਹ ਸਾਰਾ ਜਵਾਬ ਹੋਊਗਾ ਵੀ ਇਹ ਸੱਚੀ ਹੈ ਜਾਂ ਝੂਠੀ ਹੈ। ਕਈ ਸਵਾਲ ਖੜੇ ਸੀ। ਕੱਲ੍ਹ ਅਰਸ਼ਦੀਪ ਕਲੇਰ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਹਾਲਾਂਕਿ ਉਸ ਤੋਂ ਬਾਅਦ ਉਹਨੇ ਪੋਸਟ ਡਿਲੀਟ ਕਰ ਦਿੱਤੀ ਸੀ।
ਦੇਖੋ, ਕੱਲ ਦਾ ਇਹ ਮਾਮਲਾ ਹੈ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੰਕੜਿਆਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਸ ਹੋਟਲ ਤੇ ਨਿਸ਼ਾਨਾ ਸਾਧਿਆ। ਵਿਰੋਧੀ ਕਹਿੰਦੇ ਨੇ ਕਿ ਸਰਕਾਰ ਨਿਸ਼ਾਨੇ ਸਾਧਦੀ ਹੈ ਤੇ ਪਿੱਛੇ ਹਟ ਜਾਂਦੀ ਹੈ। ਉਧਰੋਂ ਕੁਝ ਅਕਾਲੀ ਆਗੂਆਂ ਦਾ ਮੰਨਣਾ ਹੈ ਕਿ ਜੇ ਤੁਹਾਡੇ ਕੋਲੇ ਸਾਰੇ ਸਬੂਤ ਨੇ ਫਿਰ ਕਰੋ ਕਾਰਵਾਈ। ਕੱਲ ਪੱਤਰਕਾਰਾਂ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ Bhagwant Mann ਨੇ ਇੰਨੀ ਗੱਲ ਤਾਂ ਕਹਿਤੀ ਸੀ ਕਿ ਬਾਹਲਾ ਟਾਈਮ ਨਹੀਂ ਲੱਗਦਾ, ਥੋੜਾ ਹੀ ਹੈ, ਤੁਸੀਂ ਇੰਤਜ਼ਾਰ ਰੱਖਿਓ। ਅਕਾਲੀ ਦਲ ਦੇ ਕੁਝ ਆਗੂ ਜਾਂ ਬੁਲਾਰੇ ਇਹ ਗੱਲ ਕਹਿੰਦੇ ਨੇ ਕਿ ਇੱਕੋ ਟੂਰਿਜ਼ਮ ਪਾਲਿਸੀ ਤਹਿਤ ਇਹ ਸੁੱਖ ਵਿਲਾਸ ਬਣਾਇਆ ਗਿਆ ਸੀ ਤੇ ਬਾਕੀ ਥਾਵਾਂ ਤੇ ਚੱਲਦਾ, ਤੇ ਜੇ ਇਹ ਪਰਿਵਾਰ ਨੇ ਇਸ ਚੀਜ਼ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਕਿ ਜਿਹੜਾ ਟੈਕਸ ਪਚਾਸੀ ਕਰੋੜ ਜਾਂ ਇੱਕ ਸੌ ਦਸ ਕਰੋੜ ਦਾ ਸੂਬੇ ਨੂੰ ਨੁਕਸਾਨ ਪਹੁੰਚਾਤਾ ਤੁਸੀਂ, ਇਹ ਇਕੱਲੇ ਹੋਟਲ ਨੂੰ ਇਹ ਸਾਰਾ ਕੁਝ ਮਿਲਿਆ ਸੀ ਜਾਂ ਬਾਕੀਆਂ ਨੂੰ? ਜਦੋਂ ਤੱਕ ਅਕਾਲੀ ਦਲ ਦਾ ਪੱਖ ਨਹੀਂ ਆਉਂਦਾ ਸਾਹਮਣੇ, ਅਜੇ ਲੋਕਾਂ ਦੇ ਵਿੱਚ ਦੁਚਿੱਤੀ ਬਣੀ ਹੋਈ ਹੈ। ਇਸ ਵੇਲੇ ਅਕਾਲੀ ਦਲ ਦੇ ਜਿਹੜੇ ਸਿਤਾਰੇ ਨੇ ਕੁਝ ਗਰਦਿਸ਼ ਵਿੱਚ ਹੀ ਨੇ। ਸੀਟਾਂ ਸੁੰਗੜ ਕੇ ਤਿੰਨ ਰਹਿ ਗਈਆਂ ਪੱਚੀ ਸਾਲ ਰਾਜ ਕਰਨ ਵਾਲਿਆਂ ਦੀਆਂ, ਤੇ ਸਮਝੌਤੇ ਲਈ ਕੋਈ ਅੱਗੇ ਆਉਣ ਨੂੰ ਤਿਆਰ ਨਹੀਂ। ਸੋ ਜਦੋਂ ਅਕਾਲੀ ਦਲ ਦਾ ਕੋਈ ਬੁਲਾਰਾ ਜਾਂ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਇਹਦੇ ਖੁਲਾਸੇ ਕਰਨਗੇ, ਜੇ ਫਿਰ ਉਹਨਾਂ ਦੇ ਉੱਤੇ ਇਹ ਗਲਤ ਇਲਜ਼ਾਮਬਾਜ਼ੀ ਮੁੱਖ ਮੰਤਰੀ ਨੇ ਕੀਤੀ ਹੈ। ਪਹਿਲਾਂ ਉਹਨਾਂ ਨੇ ਮੁਕਤਸਰ ਦੀ ਅਦਾਲਤ ਵਿੱਚ ਕਰੋੜ ਰੁਪਏ ਦਾ ਤਾਂ ਇੱਕ ਉਹ ਰਜਵਾਹੇ ਤੇ ਹੋਰਾਂ ਨੂੰ ਲੈ ਕੇ ਕੇਸ ਕਰਤਾ, ਇਹ ਤਾਂ ਬਹੁਤਾ ਵੱਡਾ ਕੀਤਾ ਹੈਗਾ। ਕੀ ਇੱਥੇ ਜੇ ਮੁੱਖ ਮੰਤਰੀ ਦੇ ਅੰਕੜੇ ਗਲਤ ਨੇ ਤਾਂ ਅਕਾਲੀ ਦਲ ਉਹਨਾਂ ਦੇ ਉੱਤੇ ਮਾਨਹਾਨੀ ਦਾ ਕੇਸ ਕਰੇਗਾ, ਕਾਨੂੰਨਨ ਕਾਰਵਾਈ ਕੋਈ ਕਰੇਗਾ? ਜੇ ਨਹੀਂ ਕਰੇਗਾ, ਮੁੱਖ ਮੰਤਰੀ ਸਾਹਿਬ ਸਹੀ ਨੇ, ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋਵੇਗਾ ਕਿ ਦੋਨਾਂ ਦੇ ਵਿੱਚੋਂ ਸਹੀ ਕੌਣ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।